ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਹੋਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਜੀ, ਕਿਰਪਾ ਹੈ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98778 82776।
ਠੀਕ ਹੈ।
ਹਾਂਜੀ।
ਤੇ ਅੱਜ ਦੋ ਹੀ ਆ ਫਿਰ?
ਗਾਵਾਂ ਕੱਲ੍ਹ ਹੈਗੀਆਂ ਚਾਰ ਪੰਜ, ਫਿਰ ਕੱਲ੍ਹ ਸਾਨੂੰ ਵੇਖੀਆਂ ਅਸੀਂ ਤਾਂ ਤੁਹਾਡੇ ਦਰਸ਼ਨ ਕਰੀਏ।
ਠੀਕ ਹੈ।
ਹਾਂਜੀ।
ਚਲੋ ਨਾਲੇ ਤੁਹਾਡੇ ਫੈਨ ਉਡੀਕਦੇ ਰਹਿੰਦੇ ਆ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਵੈੜ ਹੈ,
ਇਹ ਚਾਰ ਦੰਦ ਵੈੜ ਜੀ।
ਕਾਫੀ ਕਮਾਲ ਦੀ ਆ ਜਿਹੜੀ ਹੈਗੀ, ਕ੍ਰੋਸ 'ਚ ਆ ਤੇ ਥਣ ਵੀ ਚੰਗਾ ਲੱਗਾ ਵਾ। ਤੇ ਸੂਆ ਕਿੰਨਵਾਂ ਜੀ?
ਪਹਿਲਾ ਸੂਆ ਵਿੱਚ, ਚਾਰ ਦੰਦ ਚ ਮੂੰਹ ਹੈ ਜੀ।
ਅੱਛਾ।
ਹਾਂਜੀ।
ਤੇ ਹੈਗੀ ਠੰਡੀ ਧੀਰੀ ਉਤਰਾ?
ਹਾਂ ਬਿਲਕੁਲ, ਕੋਈ ਮਤਲਬ ਨਹੀਂ, ਭਾਵੇਂ ਵੰਗਾ ਪਾ ਲਓ, ਬੱਚਾ ਛੱਡ ਕੇ ਵੰਗਾ ਪਾਓ ਭਾਵੇਂ ਨਾ ਪਾਓ, ਉਹ ਆਪਣੀ ਮਰਜ਼ੀ।
ਠੀਕ ਆ। ਠੀਕ ਹੈ। ਤੇ ਕਿੰਨੇ ਦਿਨ ਹੋਏ ਸੂਈ ਨੂੰ?
ਹਾਂ। ਸੂਈ ਨੂੰ ਅੱਜ ਇਹਨੂੰ ਚੌਥਾ ਕੁ ਦਿਨ ਹੋਇਆ, ਪੰਜਵਾਂ।
ਚੌਥਾ ਕੁ ਦਿਨ ਹੋਇਆ ਵਾ।
ਹਾਂਜੀ।
ਕਿੰਨਾ ਕੁ ਦੁੱਧ ਤਿਆਰ ਕਰ ਗਈ ਜੇ?
ਦੁੱਧ ਇਹਦੇ ਕੋਲ 13 ਲੀਟਰ ਬੌਲਾ ਇਸ ਟਾਈਮ ਤਿਆਰ ਹੋਊਗਾ, ਠੰਡਾ ਕਰਕੇ।
ਜਿਹੜਾ ਤਿਆਰ ਆ ਮੌਕੇ ਤੇ, ਜਿਹੜਾ ਚਵਾ ਕੇ ਦੋਗੇ ਦੋ ਟਾਈਮ, ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ, ਚਾਹ ਕੇ ਦੁੱਧ ਚਵਾਈ ਜਾਊ 16-17 ਕਿੱਲੋ ਆਰਾਮ ਨਾਲ ਜੀ।
ਠੀਕ ਹੈ।
ਹਾਂ, ਬਾਕੀ ਤੁਹਾਨੂੰ ਪਤਾ ਸਾਹੀਵਾਲ ਦਾ ਕ੍ਰੋਸ ਆ ਤੇ ਦੁੱਧ ਉਹਨਾਂ ਦਾ ਹੁੰਦਾ ਵੀ ਵਧੀਆ, ਮੱਝਾਂ ਵਰਗਾ ਸੰਘਣਾ ਵਾ।
ਹਾਂਜੀ ਹਾਂਜੀ ਹਾਂਜੀ।
ਗਾਂਹ ਅੱਗੋਂ ਗਰਮੀ ਆਉਣ ਡਈ ਹੈ ਤੇ ਵਧੀਆ ਸੋ ਇਹਨਾਂ ਤੱਕ।
ਤੋਰ ਕੇ ਦਿਖਾ ਦਈਏ ਇੱਕ ਵਾਰੀ?
ਹਾਂਜੀ।
ਆਹ ਦੇਖ ਸਕਦੇ ਜੀ, ਬਿਲਕੁਲ ਫਿਕਸ ਜੇ ਹਵਾਨੇ ਦੀ ਮਾਲਕ ਹੈ ਜਿਹੜੀ। ਇਹਦਾ ਚਵਾ ਵੀ ਉਹਨੇ ਆਪਾਂ ਤੁਹਾਨੂੰ ਦਿਖਾ ਦੇਣਾ। ਲੈ ਜਾ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਬੱਚੇ ਵੱਲ ਥੋੜਾ ਤੇਜ਼ ਜਾਂਦੀ। ਬਾਕੀ ਥਣ ਚੰਗੇ ਗੈਪ ਤੇ ਜਿਹੜਾ ਲੱਗਾ, ਦੂਰ ਦੂਰ ਜਿਹੜਾ ਥਣ ਲੱਗਾ ਇਹ ਤਾਂ ਬਿਲਕੁਲ।
ਮਗਰ ਦੱਸ ਵੀ, ਮਗਰ ਵੀ ਅੱਛੀ ਜੀ।
ਮਗਰ ਵੀ ਇਹਦੇ ਵੱਛੀ ਆ। ਚਲੋ ਛੱਡ ਦੋ ਬੱਚਾ ਇੱਕ ਵਾਰੀ ਦੇ। ਆਹ ਦੇਖ ਸਕਦੇ ਜੀ, ਵੱਛੀ ਛੱਡਤੀ ਜਿਹੜੀ ਥੱਲੇ ਤੇ ਇਸ ਤਰ੍ਹਾਂ ਇਹਨੂੰ ਰੱਸੀ ਪਾ ਲੈਣੀ ਆ।
ਰੱਸੀ ਭਾਵੇਂ ਪਾਓ ਭਾਵੇਂ ਨਾ, ਉਹ ਆਪਣੀ ਮਰਜ਼ੀ ਹੈ।
ਠੀਕ ਆ।
ਕਈ ਆਖਦੇ ਨਾ ਰੱਸੀ ਦੀ ਗਜਾਉਣਾ ਚੰਗਾ ਚੰਗਾ ਹੁੰਦਾ ਵਾ।
ਹਾਂਜੀ ਹਾਂਜੀ।
ਉਹ ਬੰਨ ਤੋਂ ਪਰਾਂ। ਔਰ ਉਸੇ ਵੇਲੇ ਪਸਮ ਪੈਂਦੀ ਇੱਕ ਮਿੰਟ ਤੋਂ ਪਹਿਲਾਂ ਹੀ, ਮੂੰਹ ਲਾਉਣਿਆ ਸਾਰ ਹੀ।
ਠੀਕ ਹੈ ਜੀ।
ਆਹ ਵੇਖੋ ਚਵਾਈ।
ਆਹ ਚਵਾਈ ਦੇਖ ਸਕਦੇ ਜੀ ਇਹਦੀ।
ਐ ਬਹੁਤ ਹੀ ਵਧੀਆ ਚਵਾਈ ਲੱਗੀ ਜੀ। ਆ ਮਗਰ ਵੀ ਵੇਖ
ਠੀਕ ਹੈ ਜੀ। ਬਾਕੀ ਇਹ ਆ ਕਿ ਠੰਡੀ ਧੀਰੀ ਆ, ਵਿਖਾਉਣ ਦਾ ਮਤਲਬ ਇਹੀ ਸੀ।
ਆਹ ਪਹਿਲਣ ਆ, ਕੋਈ ਛੱਡ ਛੁੱਡ ਨਹੀਂ ਆਉਣ ਵਾਲ ਨਹੀਂ।
ਤੇ ਥਣ ਵੀ ਚੰਗੇ ਗੈਪ ਤੇ ਦੂਰ ਜਿਹੜਾ ਲੱਗਾ।
ਠੰਡੀ ਸੀਲ ਤਾਂ ਮਰਜੀ ਥੱਲੇ ਬੈਠੇ ਰਹੋ।
ਤੇ ਬਾਕੀ ਗਾੜੀ ਗਰਮੀ ਦਾ ਮੌਸਮ ਆਉਣ ਡਿਆ ਵਾ,
ਹਾਂਜੀ, ਕੋਈ ਪਰਵਾਹ ਨਹੀਂ। ਆ ਮਤਲਬ
ਫੈਟ ਵੀ ਇਹਦੀ ਚੰਗੀ ਆਈ ਜਾਣੀ ਹੈ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੇਖੋ ਜੀ, ਜਿੱਦਾਂ ਰਾਜੀ ਰੂਜੀ ਪਲੀ ਜੁੜੀ ਆ, ਭਾਵੇਂ ਜਿੱਦਾਂ ਖਾਣਾ ਦੁੱਧ ਇਹਦਾ ਖਾਣਾ ਭਾਵੇਂ 55,000 ਹੀ ਕਰ ਲਈਏ।
ਹਾਂਜੀ,
ਬਾਕੀ ਦੇ ਦਾਂਗੇ ਆਪਾਂ ਵਿਆਜ ਹੀ 42,000 ਦੀ।
42,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ ਮਾਣ।
ਮੌਕੇ ਤੇ ਹੋਰ ਕਰ ਦੋਗੇ ਮਾਣ? ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਮੌਕੇ ਤੇ ਕਿੰਨਾ ਚਵਾ ਦੋਗੇ?
ਦੁੱਧ ਇਸ ਟਾਈਮ ਜੀ 14 ਕਿੱਲੋ ਹੋਊ ਬੌਲਾ, ਆਪਾਂ 13 ਕਿੱਲੋ ਆਖਾਂਗੇ। ਹਾਂਜੀ,
ਠੀਕ, ਚਲੋ ਇਹ ਕਿ ਕੋਈ ਚਵਾਈ ਕਰਕੇ ਖੜੇ ਹਨਾ।
ਬੱਚਾ ਵਿਖਾ ਦਿਓ, ਨਾੜੂ ਗਿੱਲਾ ਵਿਖਾ ਦਿਓ ਵੱਛੀ ਦਾ, ਬਿਲਕੁਲ ਤਾਜ਼ੀ ਸੂਈ ਹੈ।
ਬਾਕੀ ਮਗਰ ਵੱਛੀ ਆ।
ਹਾਂ,
ਠੀਕ ਹੈ ਜੀ।
ਨਾੜੂ ਵਿਖਾ ਦਿਓ।
ਆਹ ਦੇਖ ਸਕਦੇ ਨਾੜੂ ਜਿਹੜਾ ਇਹਦਾ ਨਾਲ ਹੀ ਆ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਹੈਗੀ ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਹਾਂਜੀ, ਇਹ ਤੇ ਪਰਸੋਂ ਹੀ ਸੂਈ ਜੇ, ਠੰਡੀ ਧੀਰੀ ਬਹੁਤ ਜੀ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਜੀ ਬੋਲਾ?
ਇਹ ਜਿੱਦਾਂ ਉਹਦੇ ਵਿੱਚ ਜੀ ਵੇਖੋ ਲੱਸੀ ਲੱਗਦੀ ਹੈ ਨਾ, ਜਿੱਦਾਂ ਅਸੀਂ ਲਈ ਪਏ ਨੇ ਹਨ, ਇਹਨਾਂ ਅਸੀਂ ਦੁੱਧ ਗਿਣਦੇ ਆ ਵੀ ਦੁੱਧ ਦਊਗੀ ਜਿੰਨਾ ਇਹਨੇ ਅੱਜ ਤੀਜਾ ਦਿਨ ਸੂਈ ਨੂੰ ਹੋਇਆ, ਜਿੰਨਾ ਬੋਲਾ ਕੱਢਤਾ ਜੀ 14 ਲੀਟਰ।
ਅੱਛਾ ਅੱਛਾ, 14 ਲੀਟਰ ਤਿਆਰ ਆ ਮੌਕੇ ਤੇ, ਜਿਹੜਾ ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਹਾਂਜੀ, ਬਿਲਕੁਲ। ਹਾਂਜੀ, ਤਿੰਨ ਟਾਈਮ ਚੋਲੇ। ਹਾਂ, ਇਸ ਹਿਸਾਬ ਨਾਲ ਫਿਰ ਲੱਪਾ ਵੀ ਨਹੀਂ ਲਾਇਆ ਇਹਨੇ, ਦਵਾਈ ਵੀ ਮਾੜੇ ਘਰੋਂ ਹੀ ਪੂਰਾ ਵੇਖ ਤੂੜੀ ਤੰਦ ਖਾਈ ਜਾਂਦੀ ਆ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਸ ਹਿਸਾਬ ਨਾਲ ਤੇ ਇਹ ਸੇਵਾ ਵਾਲਾ ਕੋਈ ਵੀਰ ਹੋਏ ਤੇ 17 18 ਕਿੱਲੋ ਚਵਾ ਦੇਣਾ ਇਹਨੇ ਆਪਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਤੇ ਤੋਰੀ ਹਾਂ ਫਿਰ ਇੱਕ ਵਾਰੀ ਇਹਨਾਂ। ਬਾਕੀ ਹੈਗੀ ਇਹ ਵੀ ਠੰਡੀ ਧੀਰੀ ਆ।
ਹਾਂ, ਥਣ ਥੁਣ ਫਿਰ ਬੜਾ ਮੋਟਾ ਮੁੱਠੀ ਵਾਲਾ ਲੱਗਾ ਏ।
ਠੀਕ ਹੈ ਜੀ।
ਹਾਂ, ਬਹੁਤ ਚੰਗਾ।
ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ।
ਹਾਂ,
ਇਹ ਹੈ ਕਿ ਇਹਦੀ ਥੋੜੀ ਜਿਹੀ ਸਾਂਭ ਘੱਟ ਕੀਤੀ ਗਈ ਥੋੜੀ।
ਬਾਕੀ ਕਰਾਉਣ ਦੱਸ ਦੋ ਵੀ ਗਰਮੀ ਗਰਮੀ ਕੋਈ।
ਬਾਕੀ ਹੈਗੀ ਕ੍ਰੋਸ 'ਚ ਆ। ਗਾੜੀ ਗਰਮੀ ਦਾ ਮੌਸਮ ਆਉਂਦਿਆ ਫੈਟ ਇਹਦਾ ਚੰਗੀ ਆਈ ਜਾਣੀ ਆ।
ਹਾਂ,
ਲੈ ਜਾ ਜੀ। ਬਾਕੀ ਇੱਥੇ ਆ ਕੇ ਪਸ਼ੂ ਪਸੰਦ ਕਰਕੇ ਵੇਚ ਚਾਖ ਕੇ ਖੜਿਆ ਕਰੋ, ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਤੇ ਵੀਰ ਜੀ ਜਿੱਦਾਂ ਹੁਣ ਉਹਨੇ ਦੁੱਧ ਹੀ 17 18 ਕਿੱਲੋ 20 ਕਿੱਲੋ ਹੱਥ ਫੇਰਨ ਡਈ, ਭਾਵੇਂ ਜਿੰਨਾ ਮਰਜ਼ੀ ਕਰੀਏ। ਬਾਕੀ ਥੋੜ੍ਹੀ ਆਪਾਂ ਨੂੰ ਭਾਅ ਨਾ ਮਿਲੀ ਤਾਂ ਆਪਾਂ ਭਾਅ ਨਾਲ ਹੀ ਦੇ ਦਾਂਗੇ ਐਵੇਂ ਤੈਨੂੰ ਆਖੀਏ ਜੀ।
ਠੀਕ ਹੈ,
ਦੇ ਦਾਂਗੇ ਵੀਰ ਜੀ 35,000 ਦੀ। ਹਾਂ
35,000 ਦੀ, ਵਿੱਚੋਂ ਛੋਟ ਛਾਟ ਕਰ ਦੋਗੇ।
ਹਾਂ, ਉਹ ਭਾਅ ਨਾ ਮਿਲੀ ਕਰਕੇ, ਨਹੀਂ ਤੇ 20 ਕਿੱਲੋ ਵਾਲੀ ਗਾਂ ਕਿੱਥੋਂ 35,000 ਦੀ ਮਿਲ ਜਾਣੀ।
ਠੀਕ ਹੈ। ਤੇ ਮੌਕੇ ਤੇ 14 ਲੀਟਰ ਚਵਾ ਦੋਗੇ?
ਮੈਂ ਨਾ ਬੌਲਾ ਵੀਰ ਜੀ। ਹਾਂਜੀ, ਖਵਾ ਕੇ ਦੇਵਾਂਗੇ ਐਂ ਝੱਗ ਮਾਰ ਕੇ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਮਿਹਰਬਾਨੀ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਸਮਝ ਨਾਲ ਪਸੰਦ ਕਰੇ, ਵੇਖ ਚਾਖ ਕੇ, ਚਵਾਈ ਕਰਕੇ, ਤਸੱਲੀ ਕਰਕੇ ਫਿਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।